ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jotish ਅਤੇ Gurmat. ਪੁਰਾਤਨ ਹਿੰਦੁਸਤਾਨ ਦੇ ਖੋਜੀਆਂ ਨੇ ਕੁਦਰਤ ਦੇ ਕਈ ਪਾਸਿਆਂ ਦੀ ਇਤਨੀ ਦੂਰ ਤੱਕ ਪੜਤਾਲ ਕੀਤੀ ਹੈ ਕਿ ਨਤੀਜੇ ਦੇਖ ਕੇ ਅਕਲ ਦੰਗ ਰਹਿ ਜਾਂਦੀ ਹੈ। ਕਹਿੰਦੇ ਹਨ ਕਿ ਰਾਗ ਵਿੱਦਿਆ ਮਿਊਜ਼ਿਕ, ਹਿਸਾਬ ਵਿੱਦਿਆ ਮੈਥਮੈਟਿਕਸ, Jotish ਵਿੱਦਿਆ Astronomy ਅਤੇ ਆਤਮਿਕ ਵਿੱਦਿਆ ਡਿਵਾਈਨ ਸਾਇੰਸ ਨੂੰ ਤਾਂ ਜਨਮ ਹੀ ਹਿੰਦੁਸਤਾਨ ਤੋਂ ਮਿਲਿਆ ਹੈ। ਅੱਜ ਅਸੀਂ ਵਿਚਾਰ ਦਾ ਦਾਇਰਾ Jotish ਵਿੱਦਿਆ ਅਤੇ ਧਾਰਮਿਕ ਵਿੱਦਿਆ ਤੱਕ ਮਹਿਦੂਦ ਰੱਖਣਾ ਚਾਹੁੰਦੇ ਹਾਂ। Jotish ਵਿੱਦਿਆ ਅਨੁਸਾਰ ਸਿਤਾਰਿਆਂ ਦੀ ਗਰਦਿਸ਼ ਦਾ ਸਾਰੀ ਧਰਤੀ ਉੱਤੇ ਬੜਾ ਭਾਰੀ ਅਸਰ ਪੈਂਦਾ ਹੈ। ਧਰਤੀ 'ਤੇ ਵੱਖੋ ਵੱਖਰੇ ਮੌਸਮ, ਹਰ ਇੱਕ ਮੌਸਮ ਦੇ ਵੱਖੋ ਵੱਖਰੇ ਫਲ, ਫੁੱਲ, ਅਨਾਜ ਪੈਦਾਵਾਰ ਸਭ ਉੱਤੇ ਸਿਤਾਰਿਆਂ ਦਾ ਅਸਰ ਹੈ। ਇਲਮ Jotish ਦਾ ਦਾਅਵਾ ਇੱਥੇ ਹੀ ਖਤਮ ਨਹੀਂ, ਸਗੋਂ ਇਸ ਅਨੁਸਾਰ ਹਰ ਇੱਕ ਜੀਵ ਜੋ ਧਰਤੀ ਉੱਤੇ ਪੈਦਾ ਹੋਇਆ ਹੈ, ਉਸ ਦੀ ਨਸਲ, ਪੈਦਾ ਹੋਣ ਦਾ ਦੇਸ਼, ਉਸ ਦਾ ਸੁਭਾਅ, ਉਸ ਦੀ Kismat ਆਦਿ ਉਸ ਦੇ ਜਨਮ ਸਮੇਂ ਸਿਤਾਰਿਆਂ ਦੇ ਮੇਲ ਅਨੁਸਾਰ ਨਿਯਤ ਹੁੰਦੇ ਹਨ। ਇਸ ਦਾਅਵੇ ਦੀ ਸੱਚਾਈ ਸੰਬੰਧੀ ਪੜ੍ਹੇ ਲਿਖੇ ਤਬਕੇ ਨੂੰ ਬੜੇ ਸ਼ੰਕੇ ਪੈਦਾ ਹੋ ਸਕਦੇ ਹਨ। ਇਸ ਦੇ ਦੋ ਕਾਰਨ ਹਨ। ਇੱਕ ਤਾਂ Jotish ਵਿੱਦਿਆ ਬੜੀ ਪੁਰਾਣੀ ਹੋਣ ਕਰਕੇ ਇਸ ਨੂੰ ਸੱਚੇ ਅਰਥਾਂ ਵਿੱਚ ਸਮਝਣ ਵਾਲੇ ਕਾਮਲ ਨਹੀਂ ਰਹੇ। ਭਾਰਤ ਵਰਸ਼ ਦੀ ਸਦੀਆਂ ਦੀ ਰਾਜਨੀਤਿਕ ਗੁਲਾਮੀ ਨੇ ਦੇਸ਼ ਦੀ ਪੁਰਾਤਨ ਵਿੱਦਿਆ, ਹੁਨਰ ਤੇ ਸੱਭਿਅਤਾ ਨੂੰ ਬੜਾ ਨੁਕਸਾਨ ਪਹੁੰਚਾਇਆ ਹੈ। Jotish ਵਿੱਦਿਆ ਸੰਬੰਧੀ ਵਧੇਰੇ ਬਦਨਾਮੀ ਦਾ ਕਾਰਨ ਆਮ ਮਾਮੂਲੀ ਪੜ੍ਹੇ ਲਿਖੇ ਪੰਡਿਤ ਹਨ, ਜੋ ਇਲਮ Jotish ਨੂੰ ਤਾਂ ਚੰਗੀ ਤਰ੍ਹਾਂ ਸਮਝਦੇ ਨਹੀਂ ਅਤੇ ਭੋਲੇ ਭਾਲੇ ਲੋਕਾਂ ਨੂੰ ਮਨਘੜਤ ਤੇ ਗਲਤ ਗੱਲਾਂ ਦੱਸ ਕੇ ਬੜਾ ਵਹਿਮੀ ਅਤੇ ਬੜਾ ਭਰਮੀ ਬਣਾ ਦਿੰਦੇ ਹਨ। ਇਲਮ Jotish ਦਾ ਕਮਾਲ ਦੇਖਣਾ ਹੋਵੇ ਤਾਂ ਇਸ ਵਿੱਦਿਆ ਦੇ ਮਸ਼ਹੂਰ ਉਸਤਾਦ ਭ੍ਰਿਗੂ ਰਿਸ਼ੀ ਜੀ ਦਾ ਰਚਿਤ ਗ੍ਰੰਥ ਦੇਖਣਾ ਚਾਹੀਦਾ ਹੈ। ਇਸ ਗ੍ਰੰਥ ਭ੍ਰਿਗੂ ਰਿਸ਼ੀ ਨੇ ਆਪਣੇ ਪੁੱਤਰ ਨੂੰ ਲਿਖਵਾਇਆ ਸੀ ਅਤੇ ਨਵਾਂ ਗ੍ਰਹਿਾਂ ਦੇ ਆਪਸ ਵਿੱਚ ਦੇ ਹਰ ਸੰਭਵ ਮੇਲ, ਪਰਮੂਟੇਸ਼ਨ ਐਂਡ ਕੰਬੀਨੇਸ਼ਨ ਅਨੁਸਾਰ ਲੱਖਾਂ ਕੁੰਡਲੀਆਂ ਬਣਾ ਦਿੱਤੀਆਂ। ਇਹ ਪੁਸਤਕ ਹਜ਼ਾਰਾਂ ਵਰ੍ਹੇ ਪਹਿਲਾਂ ਲਿਖੀ ਹੋਣ ਕਰਕੇ ਕਈ ਹਿੱਸਿਆਂ ਵਿੱਚ ਵੰਡੀ ਗਈ ਅਤੇ ਕਿਸੇ ਕਿਸੇ ਪੰਡਤ ਪਾਸ ਭ੍ਰਿਗੂ ਰਿਸ਼ੀ ਜੀ ਦੀ ਇਸ ਪੁਸਤਕ ਦੇ ਹਿੱਸੇ ਇਸ ਵੇਲੇ ਵੀ ਮੌਜੂਦ ਹਨ। ਜਿਸ ਕਿਸੇ ਦੀ ਕੁੰਡਲੀ ਜਾਂ ਜਨਮ ਦਾ ਸਮਾਂ ਭ੍ਰਿਗੂ ਜੀ ਦੀ ਪੁਸਤਕ ਵਿੱਚ ਮਿਲ ਜਾਵੇ, ਉਸ ਦੀ ਜ਼ਿੰਦਗੀ ਦਾ ਸਾਰੇ ਮੋਟੇ-ਮੋਟੇ ਤੇ ਜ਼ਰੂਰੀ ਹਾਲਾਤ ਇਸ ਹਜ਼ਾਰਾਂ ਸਾਲ ਪਹਿਲਾਂ ਦੀ ਲਿਖੀ ਪੁਸਤਕ ਵਿੱਚੋਂ ਮਿਲ ਸਕਦੇ ਹਨ। ਇਸ ਪੁਸਤਕ ਦੀ ਮਸ਼ਹੂਰੀ ਮੈਂ ਅੱਗੇ ਵੀ ਸੁਣੀ ਹੋਈ ਸੀ, ਪਰ ਦਸੰਬਰ 1948 ਵਿੱਚ ਆਪਣੇ ਇੱਕ ਮਿੱਤਰ ਨਾਲ ਮੈਂ ਲਖਨਊ ਜਾ ਕੇ ਇਸ ਪੁਸਤਕ ਵਿੱਚੋਂ ਆਪਣੀ ਜ਼ਿੰਦਗੀ ਦੇ ਮੋਟੇ-ਮੋਟੇ ਹਾਲਾਤ ਸੁਣ ਕੇ ਬੜਾ ਅਚਰਜ ਹੋਇਆ। ਹਜ਼ਾਰਾਂ ਸਾਲ ਪਹਿਲਾਂ ਲਿਖੀ ਗਈ ਪੁਸਤਕ ਵਿੱਚੋਂ ਆਪਣੀ ਜ਼ਿੰਦਗੀ ਦੇ ਹਾਲਾਤ, ਜਨਮ ਸਥਾਨ, ਮਾਤਾ ਪਿਤਾ ਦਾ ਨਾਮ ਤੇ ਜ਼ਿੰਦਗੀ ਦੇ ਕਈ ਜ਼ਰੂਰੀ ਘਟਨਾਵਾਂ ਦਾ ਹਾਲ ਪੜ੍ਹ ਕੇ ਕਿਸ ਨੂੰ ਅਚਰਜ ਨਹੀਂ ਹੋਵੇਗਾ। ਇਸ ਪੰਡਤ ਨੂੰ ਮੈਂ ਅਚਨਚੇਤ ਜ਼ਿੰਦਗੀ ਵਿੱਚ ਪਹਿਲੀ ਵਾਰ ਮਿਲਿਆ। ਇਸ ਕਰਕੇ ਉਸਨੇ ਜੋ ਕੁਝ ਭ੍ਰਿਗੂ ਰਿਸ਼ੀ ਦੀ ਲਿਖੀ ਪੁਸਤਕ ਵਿੱਚੋਂ ਦੱਸਿਆ, ਉਸ ਵਿੱਚ ਕਿਸੇ ਕਿਸਮ ਦੀ ਬਣਾਵਟ ਜਾਂ ਧੋਖਾ ਨਹੀਂ ਹੋ ਸਕਦਾ।
ਇੱਥੇ ਸਵਾਲ ਪੈਦਾ ਹੋ ਸਕਦਾ ਹੈ ਕਿ ਗੁਰਸਿੱਖਾਂ ਨੂੰ Jotish ਵਿੱਦਿਆ ਵਿੱਚ ਯਕੀਨ ਰੱਖਣਾ ਚਾਹੀਦਾ ਹੈ? ਕੀ ਗੁਰਸਿੱਖਾਂ ਨੂੰ Jotish ਵਿੱਦਿਆ ਤੋਂ ਫਾਇਦਾ ਉਠਾਉਣਾ ਚਾਹੀਦਾ ਹੈ? ਕੀ Jotish ਵਿੱਦਿਆ ਸੱਚੀ ਵਿੱਦਿਆ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਈ ਐਸੇ ਸ਼ਬਦ ਆਉਂਦੇ ਹਨ ਜਿਨ੍ਹਾਂ ਤੋਂ ਪ੍ਰਤੀਤ ਹੁੰਦਾ ਹੈ ਕਿ Jotish ਵਿੱਦਿਆ ਇੱਕ ਵਿੱਦਿਆ ਤਾਂ ਹੈ, ਪਰ Jotish ਅਨੁਸਾਰ ਮਾੜੇ ਗ੍ਰਹਿ ਵੀ ਵਾਹਿਗੁਰੂ ਜੀ ਦਾ ਨਾਮ ਜਪ ਕੇ, ਵਾਹਿਗੁਰੂ ਜੀ ਦੀ ਟੇਕ ਲੈ ਕੇ ਟਲ ਸਕਦੇ ਹਨ। ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। Jotish ਵਿੱਦਿਆ ਦੇ ਮਾਹਿਰ ਬਹੁਤ ਹੀ ਘੱਟ ਹਨ। ਇਸ ਕਰਕੇ ਇਸ ਵਿੱਚ ਯਕੀਨ ਰੱਖਣ ਵਾਲਿਆਂ ਨੂੰ ਬਹੁਤ ਵਾਰੀ ਭਰਮਾਂ, ਭੁਲੇਖਿਆਂ ਤੇ ਵਹਿਮਾਂ ਦਾ ਸ਼ਿਕਾਰ ਹੋਣਾ ਪੈਂਦਾ ਹੈ। ਇਸ ਕਰਕੇ ਜਿਹੜੇ ਗੁਰਸਿੱਖ Gurbani ਦੇ ਨੇਮੀ, ਸਿਦਕ, ਭਰੋਸੇ ਤੇ ਸਿਮਰਨ ਕਮਾਈ ਵਾਲੇ ਹੋਣ, ਉਹਨਾਂ ਨੂੰ Jotish ਵਿੱਦਿਆ ਦੀ ਸਹਾਇਤਾ ਲੈਣ ਦੀ ਲੋੜ ਨਹੀਂ। ਉਹਨਾਂ ਦੇ ਮਾੜੇ ਗ੍ਰਹਿ ਖੁਦ ਬਖੁਦ ਨਾਮ ਸਿਮਰਨ ਦੇ ਪ੍ਰਤਾਪ ਨਾਲ ਟਲਦੇ ਰਹਿਣਗੇ। ਪਰ ਜਿਹੜੇ ਮਿੱਤਰ ਆਪਣੀ ਕਮਜ਼ੋਰੀ ਕਰਕੇ ਜਾਂ ਹੋਰ ਕਿਸੇ ਕਾਰਨ Jotish ਵਿੱਦਿਆ ਦੀ ਸਹਾਇਤਾ ਜ਼ਰੂਰ ਲੈਣਾ ਚਾਹਣ, ਉਹਨਾਂ ਨੂੰ Gurmat ਇਹ ਮਸ਼ਵਰਾ ਦਿੰਦੀ ਹੈ ਕਿ ਗ੍ਰਹਿ ਵਾਹਿਗੁਰੂ ਜੀ ਦੇ ਬਣਾਏ ਹੋਣ ਕਰਕੇ ਮਾੜੇ ਗ੍ਰਹਿ ਨੂੰ ਟਾਲਣ ਦਾ ਸਭ ਤੋਂ ਵੱਡਾ ਤੇ ਪੱਕਾ ਸਾਧਨ ਪ੍ਰਭੂ ਭਗਤੀ, ਨਿਰਮਾਣ ਅਰਦਾਸਾਂ ਤੇ ਨਾਮ ਸਿਮਰਨ ਦਾ ਜੀਵਨ ਹੈ। ਮੇਰੇ ਇੱਕ ਗੁਰਸਿੱਖ ਮਿੱਤਰ ਦੇ ਘਰ ਕੁਝ ਐਸੀਆਂ ਦੁਰਘਟਨਾਵਾਂ ਹੋ ਗਈਆਂ ਜਿਸ ਕਰਕੇ ਉਹਨਾਂ ਦਾ ਮਨ ਬੜਾ ਪਰੇਸ਼ਾਨ ਸੀ। ਦੁੱਖ ਤਕਲੀਫ ਵਿੱਚ ਆਮ ਤੌਰ ਤੇ ਇਨਸਾਨ ਘਬਰਾ ਜਾਂਦਾ ਹੈ। ਉਸ ਮਿੱਤਰ ਨੇ ਵੀ ਪੰਡਤਾਂ ਤੋਂ ਸਹਾਇਤਾ ਲੈਣੀ ਚਾਹੀ। ਪੰਡਤਾਂ ਨੇ ਹਵਨ ਅਤੇ ਪੂਜਾ ਵਾਸਤੇ ਉਸ ਪਾਸੋਂ ਕਈ ਹਜ਼ਾਰ ਰੁਪਇਆ ਲਿਆ ਤੇ ਆਖਿਆ ਕਿ ਉਸ ਦੀ ਸਾਰੀ ਮੁਸੀਬਤ ਦੂਰ ਹੋ ਜਾਵੇਗੀ। ਇਹ ਸਭ ਕੁਝ ਕਰਨ ਮਗਰੋਂ ਵੀ ਉਸ ਮਿੱਤਰ ਦੀ ਮੁਸੀਬਤ ਦੂਰ ਨਾ ਹੋਈ। ਐਸੇ ਸ਼ਖਸਾਂ ਵਾਸਤੇ Gurmat ਦੀ ਇਹ ਪ੍ਰੇਰਨਾ ਹੈ ਕਿ ਜਦ ਤੁਸੀਂ ਸਮਝੋ ਕਿ ਮਾੜੇ ਗ੍ਰਹਿਾਂ ਦਾ ਸਮਾਂ ਹੈ ਜਾਂ ਬੁਰੇ ਦਿਨ ਆਉਣ ਵਾਲੇ ਹਨ, ਤਾਂ Gurbani ਦੇ ਪਾਠ, Gurbani ਦੇ ਵਿਚਾਰ, ਸਤਸੰਗ, ਕੀਰਤਨ ਨਾਲ ਕਮਾਈ ਅੱਗੇ ਨਾਲੋਂ ਵਧੇਰੇ ਉਤਸ਼ਾਹ, ਪ੍ਰੇਮ ਤੇ ਸਿਦਕ ਨਾਲ ਆਰੰਭ ਦੇਵੋ। ਜੇਕਰ ਹੋ ਸਕੇ ਤਾਂ ਆਪਣੇ ਨਾਲੋਂ ਵਧੇਰੇ Gurbani ਦੀ ਸੂਝ-ਬੂਝ ਅਤੇ ਨਾਮ ਸਿਮਰਨ ਕਮਾਈ ਵਾਲੇ ਕਿਸੇ ਗੁਰਸਿੱਖ ਦੀ ਸੰਗਤ ਕਰੋ। ਐਸਾ ਕਰਨ ਨਾਲ ਤੁਸੀਂ ਇਹ ਦੇਖ ਕੇ ਹੈਰਾਨ ਹੋ ਜਾਵੋਗੇ ਕਿ Jotish ਅਨੁਸਾਰ ਆਉਣ ਵਾਲਾ ਬੁਰਾ ਸਮਾਂ ਅਵਲ ਤਾਂ ਆਉਂਦਾ ਹੀ ਨਹੀਂ, ਅਤੇ ਜੇ ਆਇਆ ਤਾਂ ਤੁਹਾਡਾ ਕੁਝ ਨਹੀਂ ਵਿਗਾੜ ਸਕੇਗਾ। Jotish ਦੇ ਮਾਹਿਰ ਵੀ ਇਹ ਆਖਦੇ ਹਨ ਕਿ ਬੁਰੇ ਗ੍ਰਹਿ ਪਰਮਾਤਮਾ ਦੀ ਭਗਤੀ ਕਰਕੇ ਟਲ ਸਕਦੇ ਹਨ। ਇਸ ਲਈ ਹਰ ਇੱਕ ਮਾੜੇ ਗ੍ਰਹਿ ਦਾ ਉਪਾਅ ਵੀ Jotish ਸ਼ਾਸਤਰਾਂ ਵਿੱਚ ਦਰਜ ਹੈ। ਮਾੜੇ ਗ੍ਰਹਿ ਨੂੰ ਟਾਲਣ ਵਾਸਤੇ ਜਾਂ ਆਉਣ ਵਾਲੇ ਮਾੜੇ ਸਮੇਂ ਦੇ ਭਿਆਨਕ ਅਸਰ ਤੋਂ ਬਚਣ ਵਾਸਤੇ Gurmat ਅਨੁਸਾਰ ਸਭ ਤੋਂ ਵੱਡਾ ਉਪਾਅ ਤੇ ਸਾਧਨ ਵਾਹਿਗੁਰੂ ਜੀ ਦੀ ਭਗਤੀ, ਵਾਹਿਗੁਰੂ ਜੀ ਅੱਗੇ ਨਿਰਮਾਣ ਅਰਦਾਸਾਂ, ਵਾਹਿਗੁਰੂ ਜੀ ਦਾ ਜਾਪ, ਵਾਹਿਗੁਰੂ ਜੀ ਦਾ ਕੀਰਤਨ ਤੇ ਗੁਰਸਿੱਖਾਂ ਦਾ ਸਤਸੰਗ ਹੈ।
ਆਸਾ ਮਹੱਲਾ ਪੰਜਵਾਂ। ਸੂਖ ਸਹਿਜ ਆਨੰਦ ਘਣਾ, ਹਰ ਕੀਰਤਨ ਗਾਓ। ਗ੍ਰਹਿ ਨਿਵਾਰੇ ਸਤਿਗੁਰੂ, ਦੇ ਆਪਣਾ ਨਾਉ। ਬਲਿਹਾਰੀ ਗੁਰ ਆਪਣੇ, ਸਦ ਸਦ ਬਲ ਜਾਉ। ਗੁਰ ਵਿਟੋ ਹਉ ਵਾਰਿਆ, ਜਿਸ ਮਿਲ ਸੱਚ ਸੁਆਓ। ਸ਼ਗਨ ਅਪਸ਼ਗਨ ਤਿਸ ਕੋ ਲਗੈ, ਜਿਸ ਚੀਤ ਨ ਆਵੈ। ਤਿਸ ਜਮ ਨੇੜ ਨ ਆਵਈ, ਜੋ ਹਰ ਪ੍ਰਭ ਭਾਵੈ। ਪੁੰਨ ਦਾਨ ਜਪ ਤਪ ਜੇਤੇ, ਸਭ ਉਪਰ ਨਾਮ। ਹਰ ਹਰ ਰਸਨਾ ਜੋ ਜਪੈ, ਜਿਸ ਪੂਰਨ ਕਾਮ। ਭੈ ਬਿਨਸੇ ਭਰਮ ਮੋਹ ਗਏ, ਕੋ ਦਿਸੇ ਨ ਬੀਆ। ਨਾਨਕ ਰਾਖੈ ਪਾਰ ਬ੍ਰਹਮ, ਫਿਰ ਦੂਖ ਨ ਥੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।